ਜੀ।
ਇਹ ਕੋਈ ਸਾਢੇ ਕੁ ਅੱਠ ਵਜੇ ਅਸੀਂ ਕੰਮ ਤੋਂ ਆਏ ਹਾਂ ਜੀ। ਅਤੇ ਅਸੀਂ ਕੰਮ ਤੋਂ ਆ ਕੇ ਹਜੇ ਮੋਟਰਸਾਈਕਲ ਰੋਕੇ ਹੀ ਆ ਅਤੇ ਬੱਚਿਆਂ ਕੋਲੇ ਬਾਹਰ ਤੋਂ ਬਹਿ ਗਏ ਅੱਗ 'ਤੇ, ਗੱਲਾਂ ਬਾਤਾਂ ਕਰਨ ਲੱਗ ਗਏ।
ਅੱਛਾ ਜੀ। ਹੂੰ।
ਇੰਨੇ 'ਚ ਹੀ ਸਾਡਾ ਮਕਾਨ ਡਿੱਗ ਪਿਆ।
ਕਮਾਈ ਦਾ ਸਾਧਨ ਤੁ- ਤੁਹਾਡੇ ਤੋਂ ਇਲਾਵਾ ਹੋਰ ਕੋਈ ਹੈ?
ਨਾ ਜੀ, ਸਾਡੇ ਕੋਲ ਕੋਈ ਨਹੀਂ, ਅਸੀਂ ਦਿਹਾੜੀ ਦੱਪਾ ਹੀ ਕਰਦੇ ਹਾਂ ਜੀ, ਆਹ ਦਿਹਾੜੀ ਕਰਕੇ ਬੱਚੇ ਪਾਲਦੇ ਹਾਂ ਜੀ, ਹੋਰ ਸਾਡੇ ਕੋਲ ਕੁਛ ਨਹੀਂ ਗਾ ਜੀ। ਸਾਰੇ ਲੋਕ ਭੱਜ ਕੇ ਆਏ, ਕੰਧਾਂ ਤੋਂ ਚੜ੍ਹ ਚੜ੍ਹ ਕੇ ਆ ਗਏ। ਉਹਨਾਂ ਨੇ ਸਾਡਾ ਕੁਝ ਮਾੜਾ ਮੋਟਾ ਸਾਨੂੰ ਖਿੱਚ ਖਿੱਚ ਕੇ ਬਾਹਰ ਕੱਢਿਆ ਜੀ। ਸਾਡਾ ਬਹੁਤ ਮੋਟਾ ਨੁਕਸਾਨ ਹੋਇਆ ਜੀ। ਅਸੀਂ ਗਰੀਬ ਬੰਦੇ ਹਾਂ ਜੀ, ਅਸੀਂ ਬਸ ਜਾਨੀ ਤੋਂ ਮਤਲਬ ਬੰਦੇ ਮਾਰਨ ਤੋਂ ਬਚ ਗਏ।
ਇਸ ਟਾਈਮ ਦੇ ਵਿੱਚ ਤਾਂ ਹੁਣ ਨਿੱਕੇ ਨਿੱਕੇ ਬੱਚਿਆਂ ਨੂੰ ਗੁਜ਼ਾਰਾ ਕਰਨਾ ਹੀ ਮਜ਼ਦੂਰ ਦਾ ਬਹੁਤ ਔਖਾ ਹੋ ਜਾਂਦਾ। ਇਹ ਮਜ਼ਦੂਰ ਪਰਿਵਾਰ ਆਪਣੀ ਮਜ਼ਦੂਰੀ ਕਰਕੇ ਗੁਜ਼ਾਰਾ ਕਰੂਗਾ ਕਿ ਆਪਣਾ ਮਕਾਨ ਖੜ੍ਹਾ ਕਰੂਗਾ।
ਇਹ ਜੋ ਤੁਸੀਂ ਤਸਵੀਰਾਂ ਦੇਖ ਰਹੇ ਹੋ, ਇਹ RORIKAPURA ਪਿੰਡ, ਤਹਿਸੀਲ ਜੈਤੋ, ਜ਼ਿਲ੍ਹਾ ਫਰੀਦਕੋਟ ਦੇ ਵਿੱਚ ਪੈਂਦੇ ਪਿੰਡ ਦੀਆਂ ਨੇ। ਤਕਰੀਬਨ ਰਾਤ ਅੱਠ ਵਜੇ ਦੇ ਕਰੀਬ ਇਹ ਗਰੀਬ ਪਰਿਵਾਰ ਦੀ ਛੱਤ ਡਿੱਗ ਪਈ, ਜਦ ਕਿ ਹਜੇ ਅ, ਰੋਟੀ ਖਾਣ ਦਾ ਟਾਈਮ ਸੀ। ਪਰਿਵਾਰ ਦੇ ਦੱਸਣ ਮੁਤਾਬਕ ਹਜੇ ਰੋਟੀ ਬਣ ਰਹੀ ਸੀ ਤੇ ਬੱਚੇ ਬਾਹਰ ਖੇਡ ਰਹੇ ਸੀ, ਜਿਸ ਕਾਰਨ ਜਾਨੀ ਨੁਕਸਾਨ ਤੋਂ ਬਚਾਅ ਹੋ ਗਿਆ। ਪਰ ਇਹ ਹਾਦਸਾ ਕਿਵੇਂ ਹੋਇਆ, ਕੀ ਕਾਰਨ ਹੋਇਆ, ਆਪਾਂ ਪਰਿਵਾਰ ਦੇ ਨਾਲ ਜਾਣਦੇ ਆ। ਅੰਕਲ ਜੀ, ਆਹ ਮਾਈਕ ਫੜ ਲਓ। ਇਹ ਕਦੋਂ, ਕਿੰਨੇ ਕੁ ਵਜੇ ਦੀ ਗੱਲ ਹੈ, ਮੈਨੂੰ ਸਾਰੀ ਘਟਨਾ ਦੱਸੋ ਜੀ।
ਇਹ ਕੋਈ ਸਾਢੇ ਕੁ ਅੱਠ ਵਜੇ ਅਸੀਂ ਕੰਮ ਤੋਂ ਆਏ ਹਾਂ ਜੀ। ਅਤੇ ਅਸੀਂ ਕੰਮ ਤੋਂ ਆ ਕੇ ਹਜੇ ਮੋਟਰਸਾਈਕਲ ਰੋਕੇ ਹੀ ਆ ਅਤੇ ਬੱਚਿਆਂ ਕੋਲੇ ਬਾਹਰ ਤੋਂ ਬਹਿ ਗਏ ਅੱਗ 'ਤੇ, ਗੱਲਾਂ ਬਾਤਾਂ ਕਰਨ ਲੱਗ ਗਏ।
ਅੱਛਾ ਜੀ। ਹੂੰ।
ਇੰਨੇ 'ਚ ਹੀ ਸਾਡਾ ਮਕਾਨ ਡਿੱਗ ਪਿਆ। ਸਾਰੇ ਲੋਕ ਭੱਜ ਕੇ ਆਏ, ਕੰਧਾਂ ਤੋਂ ਚੜ੍ਹ ਚੜ੍ਹ ਕੇ ਆ ਗਏ। ਉਹਨਾਂ ਨੇ ਸਾਡਾ ਕੁਝ ਮਾੜਾ ਮੋਟਾ ਸਾਨੂੰ ਖਿੱਚ ਖਿੱਚ ਕੇ ਬਾਹਰ ਕੱਢਿਆ ਜੀ। ਸਾਡਾ ਬਹੁਤ ਮੋਟਾ ਨੁਕਸਾਨ ਹੋਇਆ ਜੀ। ਅਸੀਂ ਗਰੀਬ ਬੰਦੇ ਹਾਂ ਜੀ, ਅਸੀਂ ਬਸ ਜਾਨੀ ਤੋਂ ਮਤਲਬ ਬੰਦੇ ਮਾਰਨ ਤੋਂ ਬਚ ਗਏ, ਪਰ ਸਾਡੇ ਇਸ ਤਰ੍ਹਾਂ ਵੀ ਬਹੁਤ ਹੀ ਜ਼ਿਆਦਾ ਮੰਦਾ ਹਾਲ ਹੈ ਜੀ। ਅਸੀਂ ਗਰੀਬ ਬੰਦੇ ਹਾਂ ਜੀ।
ਜੀ, ਇਹ ਕਿੰਨੇ ਟਾਈਮ ਕੀ ਸੀ ਜਦੋਂ ਇਹ ਘਟਨਾ ਹੋਈ ਹੈ?
ਇਹ ਕੋਈ ਸਾਢੇ ਕੁ ਅੱਠ ਦਾ ਟਾਈਮ ਹੋਇਆ ਜੀ।
ਸਾਢੇ ਕੁ ਅੱਠ ਸ਼ਾਮ ਦਾ ਟਾਈਮ ਸੀਗਾ।
ਹਾਂਜੀ ਹਾਂਜੀ।
ਤੁਸੀਂ ਕੰਮਕਾਰ ਤੋਂ ਵਾਪਸ ਆਏ ਸੀ ਉਸ ਸਮੇਂ?
ਹਾਂ ਜੀ, ਸੈਲਰ ਦੇ ਕੰਮ 'ਚ ਕੰਮ ਕਰਦੇ ਹਾਂ ਅਸੀਂ। ਸੈਲਰ 'ਚੋਂ ਸਾਢੇ ਕੁ ਅੱਠ ਵਜੇ ਆਏ ਹਾਂ ਜੀ।
ਜੀ।
ਬਸ ਆ ਕੇ ਬੈਠੇ ਜਾਓ, ਇਸ ਟਾਈਮ 'ਤੇ ਸਾਡਾ ਇਹ ਕੰਮ ਹੋਇਆ ਜੀ।
ਜੀ।
ਅਸੀਂ ਬਾਹਰ ਡਾ ਕੇ ਆਏ ਹਾਂ, ਲੋਕੀ ਭੱਜ ਭੱਜ ਕੰਧਾਂ ਦੀ ਆਏ ਸਾਡੇ ਉਹਦੇ ਲੰਘ ਲੰਘ ਕੇ।
ਓਕੇ।
ਲੋਕਾਂ ਨੇ ਬਹੁਤ ਸਾਡੀ ਮਦਦ ਕਰੀ ਜੀ ਬਸ।
ਤੁਸੀਂ ਉਦੋਂ ਅ, ਅ, ਕਮਰੇ ਤੋਂ ਪਾ ਬਾਹਰ ਸੀਗੇ ਜਦੋਂ ਇਹ ਹਾਦਸਾ?
ਹਾਂ, ਅਸੀਂ ਬਾਹਰ ਬੈਠੇ ਚੁੱਲ੍ਹੇ 'ਤੇ ਅੱਗ ਸੇਕੀ ਜਾਂਦੇ ਹਾਂ ਜੀ ਰੋਟੀ ਬਣਾ ਕੇ।
ਠੀਕ ਹੈ ਜੀ।
ਹਾਂਜੀ ਹਾਂਜੀ।
ਰੋਟੀ ਹਜੇ ਖਾਣੀ ਸੀ ਜਾਂ ਖਾ ਲਈ ਸੀ?
ਰੋਟੀ ਖਾਣੀ ਸੀ ਹਜੇ ਜੀ, ਆਈ ਸੀ ਹਜੇ ਤਾਂ ਅੱਗ ਹੀ ਸੇਕੀ ਜਾਂਦੇ ਸੀਗੇ ਜੀ।
ਕਿੰਨੇ ਬੱਚੇ ਕਿੰਨੇ ਆ ਤੁਹਾਡੇ ਜੀ?
ਸਾਡੇ ਚਾਰ ਬੱਚੇ ਆ ਜੀ।
ਚਾਰ ਬੱਚੇ ਆ। ਆਹ ਨਿੱਕੇ ਨਿੱਕੇ ਬੱਚੇ ਪੋਤੇ ਆ ਤੁਹਾਡੇ?
ਹਾਂ ਜੀ, ਇਹ ਪੋਤੇ ਆ ਸਾਡੇ ਜੀ।
ਠੀਕ ਹੈ।
ਹੁਣ ਹੁਣ ਕੋਲ ਤਾਂ ਸਵੇਰੇ ਕੋਈ ਆਇਆ ਕੋਈ ਮਦਦ ਵਾਸਤੇ, ਕੋਈ ਸਮਾਜ ਸੇਵੀ ਜਾਂ ਕੋਈ ਹੋਰ?
ਨਾ ਜੀ, ਸਾਡੇ ਕੋਲੇ ਹਜੇ ਤੱਕ ਕੋਈ ਨਹੀਂ ਪਹੁੰਚਿਆ ਜੀ। ਹਜੇ ਤੱਕ ਨਾ ਕੋਈ ਮੈਂਬਰ, ਨਾ ਕੋਈ ਪੰਚਾਇਤ, ਕੋਈ ਵੀ ਨਹੀਂ ਆ ਕੇ ਖੜਾ। ਸਰਪੰਚ ਇੱਕ ਵਾਰੀ ਗੇੜਾ ਮਾਰ ਗਿਆ, ਕੋਈ ਨਹੀਂ ਕਰਾਂਗੇ ਕੁਛ ਕਰਾਂਗੇ ਕਹਿ ਕੇ ਤੇ ਉਹ ਉਹ ਵੀ ਬ- ਮੁੜ ਗਿਆ ਜੀ।
ਅੱਛਾ ਜੀ। ਜੀ, ਕਮਾਈ ਦਾ ਸਾਧਨ ਤੁ- ਤੁਹਾਡੇ ਤੋਂ ਇਲਾਵਾ ਹੋਰ ਕੋਈ ਹੈ?
ਨਾ ਜੀ, ਸਾਡੇ ਕੋਲੇ ਕੋਈ ਨਹੀਂ। ਅਸੀਂ ਦਿਹਾੜੀ ਤੱਪਾ ਹੀ ਕਰਦੇ ਹਾਂ ਜੀ, ਆਹ ਗ- ਦਿਹਾੜੀ ਕਰਕੇ ਬੱਚੇ ਪਾਲਦੇ ਹਾਂ ਜੀ, ਹੋਰ ਸਾਡੇ ਕੋਲੇ ਕੁਛ ਨਹੀਂ ਹੈ ਜੀ।
ਜੀ, ਇਹ ਇਹ ਡਾਟ ਘਰ ਪਾਏ ਨੂੰ ਕਿੰਨਾ ਟਾਈਮ ਹੋ ਗਿਆ ਸੀ ਜੀ?
ਇਸ ਨੂੰ ਪੰਦਰਾਂ ਕੁ ਸਾਲ ਹੋ ਗਏ ਸਰ।
ਪੰਦਰਾਂ ਸਾਲ ਹੋ ਗਏ ਸੀ ਪਾਏ ਦਾ।
ਹਾਂਜੀ ਹਾਂਜੀ।
ਵਿਉਂਤਬੰਦੀ ਬਣਾਉਂਦੇ ਹੋਵੋਗੇ, ਉੱਤੇ ਮਿੱਟੀ ਲਾ ਦਈਏ, ਮੀਂਹ ਆਈ ਜਾਂਦਾ ਨਾ।
ਹਾਂ ਮਿੱਟੀ, ਹਾਂ ਜੀ, ਮਿੱਟੀ ਮੁੱਟੀ ਲਈ ਲਾਉਂਦੇ ਆ ਜੀ। ਮਿੱਟੀ ਦਾ ਸਾਲ ਬਾਅਦ ਅਸੀਂ ਛੇ ਮਹੀਨਿਆਂ ਬਾਅਦ ਮਿੱਟੀ ਲਾ ਦਿੰਦੇ ਹਾਂ ਜੀ ਇਹ 'ਤੇ।
ਜੀ।
ਬਸ ਸਾਡੇ ਕੋਲ ਮਿੱਟੀ ਤੋਂ ਸਿਵਾਏ ਹੋਰ ਕੁਛ ਨਹੀਂ ਗਾ ਜੀ। ਅਸੀਂ ਗਰੀਬ ਬੰਦੇ ਆ ਬਿਲਕੁਲ ਹੀ, ਦਿਹਾੜੀ ਕਰਕੇ ਟਾਈਮ ਪਾਸ ਬੱਚੇ ਪਾਲਦੇ ਆ ਜੀ।
ਹੂੰ। ਇਹ ਇਹ ਡਾਟ ਦਾ ਕੋਈ ਤੁਹਾਨੂੰ ਪਹਿਲਾਂ ਲੱਗਿਆ ਸੀਗਾ ਵੀ ਕੋਈ ਨੁਕਸਾਨ ਨਾ ਦੇ ਦੇ ਕੋਈ ਇਦਾਂ ਦਾ ਕੋਈ?
ਨਾ ਜੀ, ਸਾਨੂੰ ਤਾਂ ਕੋਈ ਇਸ ਤਰ੍ਹਾਂ ਦਾ ਮਤਲਬ ਬਿਲਕੁਲ ਹੀ ਨਹੀਂ ਸੀ, ਨਹੀਂ ਤਾਂ ਮਤਲਬ ਅਸੀਂ ਪਹਿਲਾਂ ਹੀ ਸਮਾਨ ਸਫਾ ਬਾਹਰ ਕੱਢ ਕੇ ਗਾੜ ਬਾਹਰ ਦਾ ਇੰਤਜ਼ਾਮ ਕਰ ਲੈਂਦੇ ਕੋਈ।
ਜੀ, ਅਚਾਨਕ ਹੀ ਬਸ ਇਹ ਤਾਂ ਸੋਚਿਆ ਵੀ ਨਹੀਂ ਸੀ ਕਦੇ।
ਅਚਾਨਕ ਹੀ ਇਸ ਤਰ੍ਹਾਂ ਦਾ ਘਟਨਾ ਹੀ ਵਾਪਰੀ ਗਈ ਜੀ।
ਜੀ, ਆ ਮੈਂ ਇੱਕ ਵਾਰ ਫੇਰ ਤਸਵੀਰ ਦਿਖਾ ਦੇਵਾਂ ਕਿ ਇਧਰਲੇ ਪਾਸੇ ਤੁਸੀਂ ਦੇਖ ਸਕਦੇ ਹੋ ਕਿ ਜਿਸ ਤਰੀਕੇ ਦੇ ਨਾਲ ਪੂਰਾ ਸਮਾਨ ਨੁਕਸਾਨਿਆ ਗਿਆ। ਸਾਹਮਣੇ ਇਨਵਰਟਰ ਤੁਸੀਂ ਦੇਖ ਸਕਦੇ ਹੋ। ਇਹ ਡਾਟ ਸੀ, ਡਾਟ ਦਾ ਜਿਵੇਂ ਕਹਿ ਦਈਏ ਕਿ ਇੱਕ ਖਾਨ ਪੂਰਾ ਨੀਚੇ ਡਿੱਗ ਪਿਆ। ਇਸੇ ਡਾਟ ਦੇ ਨਾਲ ਇਹ ਤਿੰਨ ਕਮਰੇ ਜੁਆਇੰਟ ਸੀ, ਜਿਹਦੇ ਚ ਦੂਸ- ਦੂਸਰੇ ਕਮਰਿਆਂ ਵਿੱਚ ਵੀ ਭਖ ਆ ਚੁੱਕੀ ਹੈ, ਕਿਉਂਕਿ ਡਾਟ ਦਾ ਜਿਹੜਾ ਦਬਾਅ ਉਹ ਹੁਣ ਘਟਦਾ ਨਜ਼ਰ ਆ ਰਿਹਾ। ਇੱਥੇ ਨਾਲ ਹੋਰ ਸਮਾਜ ਸੇਵੀ ਮੌਜੂਦ ਨੇ। ਅੰਕਲ ਜੀ, ਕਿਵੇਂ ਦੇਖਦੇ ਹੋ, ਤੁਹਾਨੂੰ ਕਦੋਂ ਪਤਾ ਲੱਗਦਾ ਹੈ ਹਾਦਸੇ ਦਾ ਜੀ?
ਕੰਮ ਤੋਂ ਬਾਈ ਹੁਣ ਫੋਨ ਗਿਆ ਸੀ ਬਾਈ ਜੀ ਦਾ, ਕਹਿੰਦੇ ਐ ਸਾਲਾ ਯਾਰ ਮਕਾਨ ਡਿੱਗ ਪਿਆ, ਕੇ ਵੇਖ ਕੇ ਜਾਇਓ।
ਅੱਛਾ ਜੀ।
ਤੇ ਵੇਖਣਾ ਤਾਂ ਬਹੁਤ ਨੁਕਸਾਨ ਆ ਬਾਈ ਦਾ ਯਾਰ ਵੱਡਾ, ਇਨਵੇਟਰ ਵਿੱਚ ਹੈ, ਵਿੱਚ ਕੱਪੜੇ ਕੁੱਪੜੇ ਵੀ ਜਾਂਦੇ ਇਹਨਾਂ ਨੇ ਜਿਹੜੇ ਪਾਉਣ ਕਰਨ ਵਾਲੇ ਸਾਰੇ ਕੱਢੇ ਨੇ ਵਿੱਚੋਂ ਇਹਦੇ ਚੱਕ ਕੇ ਪਾਸੇ ਰੱਖ ਲਏ।
ਜੀ। ਜੀ। ਹਾਂਜੀ ਹਾਂਜੀ।
ਦੁੱਖ ਦੀ ਗੱਲ।
ਕਿਵੇਂ ਤੁਸੀਂ ਇੱਕ ਸੰਸਥਾ ਵਜੋਂ ਵੀ ਕੰਮ ਕਰਦੇ ਹੋ, ਤਾਂ ਮੈਂ ਵੀ ਚੈਨਲ ਵੱਲੋਂ ਅਪੀਲ ਕਰੂੰਗਾ ਕਿ ਹੋਰ ਸੰਸਥਾ ਨੂੰ ਲੈ ਕੇ ਇਹਨਾਂ ਦੀ ਮਦਦ ਕਰਨੀ ਬਣਦੀ ਹੈ।
ਮੈਂ ਤਾਂ ਪੰਜਾਬ ਸਰਕਾਰ ਤੋਂ ਪਹਿਲਾਂ ਤਾਂ ਮੰਗ ਕਰਦਾ ਵੀ ਇਹੋ ਜਿਹੇ ਯਾਰ ਗਰੀਬ ਪਰਿਵਾਰਾਂ ਦੇ ਅੰਕੜੇ ਬਣਾ ਕੇ ਇਹਨਾਂ ਨੂੰ ਤੁਰੰਤ ਮੁਆਵਜ਼ਾ ਦਿੱਤਾ ਜਾਵੇ। ਜੋ ਦਾਨੀ ਸੱਜਣ ਸਾਡੇ ਬਾਹਰ ਬੈਠੇ ਆ, ਜੋ ਇਹਨਾਂ ਚੀਜ਼ਾਂ 'ਚ ਪ੍ਰਮੋਟ ਕਰਦੇ, ਇਹਨਾਂ ਗਰੀਬਾਂ ਨੂੰ ਉਠਾਉਣ ਦੀ ਕੋਸ਼ਿਸ਼ ਕਰਦੇ, ਠੱਗੇ ਆਪਾਂ ਜੋ ਮਦਦ ਜ਼ਰੂਰ ਕਰੋ ਇਸ ਵੀਰ ਦੀ ਯਾਰ, ਜਿੰਨਾ ਹੋ ਸਕਦਾ ਹਨਾ।
ਜੀ। ਹੂੰ। ਜੀ। ਜੀ ਜੀ।
ਆਪਣਾ ਤਾਂ ਇਹੀ ਹੁੰਦਾ, ਸਾਡਾ ਤਾਂ ਹਰ ਇੱਕ ਨਾਲ ਹੀ ਮੋਹ ਪਿਆਰ ਹੈ, ਚਾਹੇ ਕੋਈ ਵੀ ਹੋਵੇ, ਪਰ ਇਸ ਵੀਰ ਦਾ ਨੁਕਸਾਨ ਹੋਇਆ ਤਾਂ ਹੋਇਆ ਯਾਰ।
ਹੂੰ। ਜੀ ਜੀ। ਜੀ।
ਇਹ ਬਾਰਿਸ਼ ਤਿੰਨ ਚਾਰ ਦਿਨ ਪਹਿਲਾਂ ਪੈਂਦੀ ਰਹੀ ਸੀ, ਉਹਦੇ ਕਾਰਨ ਹੋ ਸਕਦਾ।
ਹੂੰ।
ਉਹ ਕੱਚੇ ਮਕਾਨਾਂ ਨਾਲ ਨਾਲੀਆਂ, ਇਹਦਾ ਕੋਈ ਵੀ ਆਪਾਂ ਕਿਸੇ ਨੂੰ ਚੀਜ਼ ਨੂੰ ਕਹਿ ਸਕਦੇ ਹਾਂ।
ਹੂੰ। ਨਾਲ ਮਿਸਤਰੀ ਸਾਹਿਬ ਨੇ, ਆਪਾਂ ਉਹਨਾਂ ਤੋਂ ਪੁੱਛ ਲੈਣਾ ਕਿ ਇਹ ਡਾਟ ਡਿੱਗਣ ਦਾ ਕਾਰਨ ਕੀ ਬਣਦਾ, ਕਿਉਂਕਿ ਤਕਰੀਬਨ ਗਰੀਬ ਘਰਾਂ ਦੇ ਵਿੱਚ ਜ਼ਿਆਦਾਤਰ ਡਾਟ ਹੀ ਹੁੰਦੀ ਹੈ, ਡਾਟ ਦੇ ਆਸਰੇ ਘਰ ਪਾਏ ਨੇ। ਕਾਰਨ ਕੀ ਹੈ ਤਾਂ ਕਿ ਹੋਰ ਵੀ ਬਚਾਅ ਹੋ ਸਕੇ ਲੋਕਾਂ ਦਾ?
ਕਾਰਨ ਇਹ ਆ ਜੀ, ਇਹਦੇ ਵਿੱਚ ਆ ਹੁਣ ਕਾਫੀ ਮੀਂਹ ਪਿਆ ਇਸ ਤੋਂ ਪਹਿਲਾਂ, ਉਹਦੇ ਨਾਲ ਥੋੜ੍ਹੀ ਥੋੜ੍ਹੀ ਜਿਹੀ ਸਲਾਬ ਬਣੀ ਜਾਂਦੀ ਹੈ।
ਜੀ।
ਗਰੀਬ ਕੋਲ ਇੰਨੀ ਪਹੁੰਚ ਨਹੀਂ ਹੁੰਦੀ ਕਿ ਮਕਾਨ ਨੂੰ ਸੇਫਟੀ ਦੇ ਸਕੇ।
ਹੂੰ।
ਪਰ ਉਹ ਇੰਨੀ ਉਹਦੇ ਕੋਲੇ ਆਪਣੀ ਪੁਰਸ਼ਤ ਵੀ ਨਹੀਂ ਹੁੰਦੀ ਕੋਈ ਆਪਣਾ ਲੈਂਟਰ ਆਪਣੇ ਆਪ ਖੜ੍ਹਾ ਕਰ ਸਕੇ।
ਜੀ।
ਇਸ 'ਤੇ ਮੈਂ ਤਾਂ ਇਹੀ ਕਹੂੰਗਾ ਕਿ ਕੁਛ ਸਰਕਾਰਾਂ ਮਦਦ ਦੇਣ, ਕੁਛ ਸਮਾਜ ਸੇਵੀ ਇਸ ਦੀ ਮਦਦ ਕਰਨ, ਤਾਂ ਜੋ ਇਹਨਾਂ ਡਾਟਾ ਤੋਂ ਜੋ ਨੁਕਸਾਨ ਹੁੰਦਾ ਅਤੇ ਪਹਿਲਾਂ ਹੀ ਇਸਦੇ ਮਤਲਬ ਸਰਕਾਰਾਂ ਦੀ ਮਦਦ ਨਾਲ ਗਰੀਬ ਪਰਿਵਾਰ ਜੋ ਹੈ ਉਹ ਲੈਂਟਰ ਪਾਵੇ, ਤਾਂ ਕਰਕੇ ਕੁਛ ਨਾ ਕੁਛ ਬੱਚਤ ਹੋ ਸਕਦੀ ਹੈ।
ਹੂੰ।
ਇਹ ਦੇਖ ਲਓ, ਇਸ ਟਾਈਮ ਦੇ ਵਿੱਚ ਤਾਂ ਹੁਣ ਨਿੱਕੇ ਨਿੱਕੇ ਬੱਚਿਆਂ ਨੂੰ ਗੁਜ਼ਾਰਾ ਕਰਨਾ ਹੀ ਮਜ਼ਦੂਰ ਦਾ ਬਹੁਤ ਔਖਾ ਹੋ ਜਾਂਦਾ। ਇਹ ਮਜ਼ਦੂਰ ਪਰਿਵਾਰ ਆਪਣੀ ਮਜ਼ਦੂਰੀ ਕਰਕੇ ਗੁਜ਼ਾਰਾ ਕਰੂਗਾ ਕਿ ਆਪਣਾ ਮਕਾਨ ਖੜ੍ਹਾ ਕਰੂਗਾ? ਸਮਾਜ ਸੇਵੀਆਂ ਨੂੰ ਅਤੇ ਪੰਜਾਬ ਸਰਕਾਰ ਨੂੰ ਮੈਂ ਇਹੀ ਗੁਹਾਰ ਕਰਦਾ ਕਿ ਇਸ ਗਰੀਬ ਪਰਿਵਾਰ ਦੀ ਮਦਦ ਕੀਤੀ ਜਾਵੇ ਤਾਂ ਜੋ ਆਪਣੇ ਪਰਿਵਾਰ ਨੂੰ ਸੇਫ ਰੱਖ ਸਕੇ।
ਇਹ ਡਾਟ ਡਿੱਗਣ ਦਾ ਕਾਰਨ ਕੀ ਬਣਦਾ ਜੀ? ਕਿਉਂਕਿ ਇੱਥੇ ਅ, ਇਹ ਵੀ ਸਵਾਲ ਆਊਗਾ ਕਿ ਡਾਟ ਦਾ ਕੋਈ ਪਹਿਲਾਂ ਪਤਾ ਲੱਗ ਜਾਂਦਾ, ਕਿਉਂਕਿ ਆਮ ਟਾਇਲ ਬੱਤਾ ਤਾਂ ਚੌਣ ਲੱਗ ਜਾਂਦਾ ਜਾਂ ਉਹਨੂੰ ਘੁਣ ਲੱਗ ਜਾਂਦੀ ਆ, ਪਤਾ ਲੱਗ ਜਾਂਦਾ। ਇਹਦਾ ਕਾਰਨ ਕਿਵੇਂ ਪਤਾ ਲੱਗੇ ਕਿ ਹੁਣ ਇਹ ਨੁਕਸਾਨ ਦੇਣ ਵਾਲਾ?
ਇਹਦਾ ਜੀ ਜਿਹੜਾ ਸਰੀਆ ਪਾਇਆ ਹੁੰਦਾ ਨਾ ਸਾਡਾ, ਇਹਨੇ ਦੇਸੀ ਤਰੀਕੇ ਨਾਲ ਜਿਸ ਨਾਲ ਕਹਿ ਦਿੰਦੇ ਹਾਂ ਕਿ ਟਾਈਟ ਹੋ ਕੇ, ਇਹਨੇ ਟਾਈਟ ਹੋ ਕੇ ਖੜ੍ਹਨਾ।
ਜੀ। ਹੂੰ।
ਇੱਕ ਬਾਹਰ ਦੇ ਸਰੀਆ, ਇੱਕ ਵਿੱਚ ਦੀ ਅਸੀਂ ਖਿੱਚ ਪਾਉਂਦੇ ਹੁੰਦੇ ਹਾਂ ਇੱਕ ਦੂਸਰੇ ਨੂੰ, ਕੋਈ ਬਾਹਰ ਵੱਲ ਨੂੰ ਕੰਧ ਸਾਈਡ ਵਾਲੀ ਜਾਵੇ ਨਾ।
ਜੀ।
ਉਹ ਜਦ ਕਿਣਮਿਣ ਹੁੰਦੀ ਹੈ, ਥੋੜ੍ਹੀ ਬਾਰਿਸ਼ ਥੋੜ੍ਹੀ ਥੋੜ੍ਹੀ ਹੁੰਦੀ ਹੈ ਜਿਹੜੀ, ਉਹ ਸਿਮ ਸਿਮ ਕੇ ਉਸ ਟਾਈ ਟਾਈਟ ਕਰਨ ਵਾਲੇ ਰਾਡ ਨੂੰ ਜਿਹੜਾ ਹੈਗੀ ਆ ਜੰਗਾਲ ਫੜਦੀ ਆ, ਤਾਂ ਜੰਗਾਲ ਦੇ ਨਾਲ ਬਿਲਕੁਲ ਬਰੀਕ ਤਾਰ ਵਰਗਾ ਬਣ ਜਾਂਦਾ। ਤਾਂ ਜਦੋਂ ਆਪਣੀ ਤਾੜ ਨਹੀਂ ਪਾ ਪਾਉਂਦਾ, ਖਿੱਚ ਸਕਦਾ, ਤੋ ਇਸ ਦਾ ਵੱਡਾ ਬਹੁਤ ਵੱਡਾ ਕਾਰਨ ਇਹੀ ਜ਼ਿਆਦਾਤਰ ਬਣਦਾ।
ਹੂੰ। ਜੀ।
ਇਹਦਾ ਥੱਲੇ ਬੈਠਿਆਂ ਨੂੰ ਅੰਦਰ ਬਾਹਰ ਕੋਈ ਪਤਾ ਨਹੀਂ ਲੱਗਦਾ ਹੁੰਦਾ ਕਿ ਇਸ ਦੇ ਵਿੱਚ ਭਾਖ ਆ ਗਈ ਆ ਜਾਂ ਨਹੀਂ। ਇਹ ਬਾਹਰਲੀ ਸਾਈਡ 'ਤੇ ਪਤਾ ਹੁੰਦਾ, ਉਹ ਉਹ ਉਹਦੀ ਤਰੇੜ ਜੋ ਉੱਭਰਦੀ ਜਾਂਦੀ ਹੈ। ਪਰ ਪਰਿਵਾਰ ਜਿਹੜਾ ਹੁੰਦਾ ਉਸ ਨੂੰ ਇਹ ਇਹਨਾਂ ਗੱਲਾਂ ਦੇ ਵੱਲ ਧਿਆਨ ਨਹੀਂ ਹੁੰਦਾ ਗਾ ਕਿ ਕਈ ਵਾਰ ਅਚਾਨਕ ਲੈਂਟਰਾਂ ਦੇ ਵਿੱਚ ਵੀ ਥੋੜ੍ਹੀ ਬਹੁਤੀ ਤਰੇੜ ਆ ਜਾਂਦੀ ਹੈ, ਪਰ ਇਹ ਇਹ ਨਹੀਂ ਪਤਾ ਹੁੰਦਾ ਕਿ ਇਸ ਤਰ੍ਹਾਂ ਹੀ ਡਿੱਗ ਪਊਗੀ। ਜਦੋਂ ਟਾਈ ਰਾਡ ਦਾ ਆਪਣੀ ਮਜ਼ਬੂਤੀ ਉਸਨੇ ਖਤਮ ਕਰ ਦਿੱਤੀ ਅਤੇ ਆਟੋਮੈਟਿਕਲੀ ਉਸਨੇ ਥੱਲੇ ਆਉਣਾ ਹੈ।
ਜੀ, ਮਤਲਬ ਕਿ ਇਹਦੀ ਬੁਨਿਆਦ ਹੁੰਦੀ ਹੈ ਕਿ ਦਸ ਕੁ ਸਾਲ ਬਾਅਦ ਇਹਦੀ ਰਿਪੇਅਰ ਹੋ ਹੀ ਜਾਵੇ, ਕਿਉਂਕਿ ਹੁਣ ਤਾਂ ਪਤਾ ਨਹੀਂ ਲੱਗਣਾ।
ਹਾਂਜੀ, ਇਸ ਦੀ ਹਾਂਜੀ ਹਾਂਜੀ ਹਾਂਜੀ। ਇੱਕ ਇਹ ਵੀ ਹੁੰਦਾ ਨਾ ਕੁਛ ਥੋੜ੍ਹਾ ਜਿਹਾ, ਜਿਵੇਂ ਪਹਿਲਾਂ ਹੁਣ ਸਰਕਾਰਾਂ ਦੇ ਪੁਰਾਤਨ ਸਮੇਂ ਦੇ ਵਿੱਚ ਪੁਲ ਬਣੇ ਹੋਏ ਸੀ, ਉਹਦੀ ਕਾਫੀ ਵੱਡੀ ਗੋਲਾਈ ਕਰੀ ਹੁੰਦੀ ਸੀ, ਪਰ ਹੁਣ ਸਾਨੂੰ ਉਹ ਘਰਾਂ ਦੇ ਵਿੱਚ ਨਹੀਂ ਚੱਲਦਾ।
ਜੀ। ਹੂੰ।
ਜੇ ਅਸੀਂ ਓਡੀਆਂ ਵੱਡੀਆਂ ਗੋਲਾਈਆਂ ਦੇ ਨਾਲ ਘਰਾਂ ਦੇ ਮਕਾਨ ਪਾਉਂਦੇ ਹਾਂ ਅਤੇ ਸਾਨੂੰ ਉੱਪਰਲੇ ਪਾਸਿਓਂ ਪੱਧਰ ਕਰਨ ਵਾਸਤੇ, ਉਸਦੀ ਫਰਸ਼ ਲਾਉਣ ਵਾਸਤੇ ਬਹੁਤ ਜ਼ਿਆਦਾ ਮਟੀਰੀਅਲ ਪਾਉਣਾ ਪੈਂਦਾ।
ਜੀ।
ਉਹ ਨਾ ਤਾਂ ਉਹ ਪਰਿਵਾਰ ਹੀ ਪਾ ਸਕਦਾ ਹੁੰਦਾ ਅਤੇ ਨਾ ਹੀ ਇੰਨਾ ਅਸੀਂ ਉਹ ਵਜ਼ਨਦਾਰ ਕੰਧਾਂ ਬਣਾਈਆਂ ਹੁੰਦੀਆਂ।
ਇਸ ਕਰਕੇ ਅਸੀਂ ਇਸ ਦੀ ਗਲਾਈ ਜਦ ਘੱਟ ਕਰਦੇ ਆ, ਕਿਉਂਕਿ ਜਿਹੜੇ ਘਰਾਂ ਦੀਆਂ ਛੱਤਾਂ ਵਾਸਤੇ ਗਲਾਈ ਥੋੜ੍ਹੀ ਦਿੱਤੀ ਹੁੰਦੀ ਆ, ਇਸ ਕਰਕੇ ਉਹ ਟਾਈ ਰਾਡ ਜ਼ਿਆਦਾ ਮੀਂਹ ਦੇ ਕਾਰਨ ਜੰਗਾਲ ਫੜ ਕੇ ਉਹ ਜਦ ਖਤਮ ਹੋ ਜਾਂਦਾ ਤਾਂ ਉਸ ਦਾ ਟੁੱਟਣ ਦਾ ਕਾਰਨ ਜ਼ਿਆਦਾਤਰ ਇਹੀ ਬਣਦਾ ਜੀ।
ਜੀ, ਜਾਣੀ ਕਿ ਕਹਿ ਦਈਏ ਕਿ ਸਭ ਤੋਂ ਵੱਡਾ ਕਾਰਨ ਤਾਂ ਇੱਥੇ ਪਿਛਲੇ ਦਿਨੀ ਪਈ ਲੰਮੀ ਬਾਰਿਸ਼ ਵੀ ਹੋ ਸਕਦਾ ਕਿ ਬਾਰਿਸ਼ ਲਗਾਤਾਰ ਪੈਂਦੀ ਰਹੀ, ਜਿਹੜੀ ਕਿਣਮਿਣ ਬਰੀਕ ਕਣੀ, ਜਿਹਨੂੰ ਆਪਾਂ ਪੰਜਾਬੀ 'ਚ ਪਿੰਡਾਂ ਵਾਲੇ ਕਹਿ ਦਿੰਦੇ ਕਿ ਬਰੀਕ ਛਾਨਣੀ ਪਾ ਕੇ ਰੱਬ ਬੈਠ ਗਿਆ, ਇਹ ਉਸਨੇ ਵੱਡਾ ਨੁਕਸਾਨ ਕੀਤਾ, ਕਿਉਂਕਿ ਉਹ ਸਿਮ ਸਿਮ ਕੇ ਸਿਮ ਸਿਮ ਕੇ ਛੱਤਾਂ ਦੇ ਵਿੱਚ ਬੈਠ ਕੇ, ਜਿਹਦੇ ਕਾਰਨ ਅੱਜ ਇੱਕ ਪਰਿਵਾਰ ਦੇ ਸਿਰ ਤੋਂ ਛੱਤ ਉੱਠ ਗਈ। ਤੇ ਮੈਂ ਬੇਨਤੀ ਕਰਾਂਗਾ ਪੰਜਾਬ ਸਰਕਾਰ ਤੇ ਹੋਰ ਸਮਾਜ ਸੇਵੀ ਸੰਸਥਾਵਾਂ ਨੂੰ ਕਿ ਅਜਿਹੇ ਪਰਿਵਾਰਾਂ ਦੀ ਮਦਦ ਜ਼ਰੂਰ ਕਰਿਆ ਕਰੋ, ਕਿਉਂਕਿ ਸਰਕਾਰਾਂ ਦੀ ਜੇ ਗੱਲ ਕਰੀਏ ਤਾਂ ਸਰਕਾਰ ਜਦੋਂ ਵੋਟਾਂ ਹੁੰਦੀਆਂ ਨੇ ਤਾਂ ਇਹਨਾਂ ਪਰਿਵਾਰਾਂ ਦੇ ਵਿੱਚ ਜਾ ਕੇ ਰੋਟੀਆਂ ਵੀ ਖਾਂਦੀ ਹੈ, ਚੁੱਲ੍ਹੇ ਤੇ ਜਾ ਕੇ ਵੀ ਬੈਠ ਜਾਂਦੀ ਹੈ, ਪਰ ਜਦੋਂ ਮਦਦ ਦੀ ਗੱਲ ਆਉਂਦੀ ਹੈ ਤਾਂ ਉਦੋਂ ਕਈ ਲੋਕ ਐਨ ਆਰ ਆਈ ਜਾਂ ਸਮਾਜ ਸੇਵੀਆਂ ਵੱਲ ਝਾਤ ਮਾਰਦੇ ਨੇ ਕਿ ਸ਼ਾਇਦ ਉਹ ਕਰਨ, ਉਹ ਵੀ ਕਰਨ ਤੇ ਨਾਲ ਨਾਲ ਪੰਜਾਬ ਸਰਕਾਰ ਵੀ ਆਪਦਾ ਬਣਦਾ ਫਰਜ਼ ਨਿਭਾਵੇ।